ਸਤਿ ਸ਼੍ਰੀ ਅਕਾਲ ਪੰਜਾਬੀਓ ਤੇ ਰਾਮ ਰਾਮ ਹਰਿਆਣਾ ਵਾਲੇ ਮੇਰੇ ਵੀਰੋ। ਬਹੁਤ ਪਿਆਰਾ ਦਿਨ ਚੜ੍ਹ ਚੁੱਕਿਆ ਤੇ ਆਪਾਂ ਇਸ ਟਾਈਮ ਖਲੋਤੇ ਹਾਂ ਕਟੜਾ ਮਾਤਾ ਵੈਸ਼ਨੋ ਦੇਵੀ। ਤੇ ਸਵੇਰੇ ਉੱਠ ਕੇ ਨਹਾ ਧੋ ਕੇ ਆਪਾਂ ਰੈਡੀ ਹੋ ਗਏ ਹਾਂ ਤੇ ਮੇਰੇ ਦੋਨੇ ਭਰਾ ਗੌਰਵ ਤੇ ਗਿੰਦਰ ਚਲੇ ਗਏ ਆ ਪਰੌਂਠੇ ਖਾਣ ਤੇ ਮੈਂ ਥੋੜ੍ਹਾ ਜਿਹਾ ਲੇਟ ਹੋ ਗਿਆ ਕਿਉਂਕਿ ਤੁਹਾਨੂੰ ਗੁੱਡ ਮਾਰਨਿੰਗ ਬੋਲਣਾ ਸੀ ਪਹਿਲਾਂ ਤੇ ਆ ਕੇ ਬਲੋਗ ਵਿੱਚ। ਤੇ ਆਪਾਂ ਤੁਹਾਨੂੰ ਇੱਥੋਂ ਦਿਖਾ ਰਹੇ ਹਾਂ ਕਟੜਾ ਤੋਂ ਮਾਤਾ ਵੈਸ਼ਨੋ ਦੇਵੀ ਦੀ ਉੱਪਰ, ਕਿਉਂਕਿ ਸਵੇਰੇ ਬਾਰਿਸ਼ ਬਹੁਤ ਲੱਗੀ ਸੀ ਤੇ ਵਿਊ ਨਹੀਂ ਨਜ਼ਰ ਆ ਰਿਹਾ ਸੀ। ਬਾਕੀ ਆਪਾਂ ਤੁਹਾਨੂੰ ਹੋਟਲ ਤੋਂ ਵਿਊ ਵਿਖਾਉਂਦੇ ਆ, ਆ ਜਾਓ। ਲਓ ਜੀ, ਲਓ ਜੀ, ਆਪਾਂ ਆ ਗਏ ਆ ਬਾਹਰ ਤੇ ਮੌਸਮ ਬੜਾ ਪਿਆਰਾ ਹੋਇਆ, ਠੰਡਾ ਠੰਡਾ ਮੌਸਮ ਆ। ਆਹ ਦੇਖੋ ਜੀ, ਇਹ ਇਹ ਅੱਧ ਇਹ ਅੱਧ ਕੁਆਰੀ ਨਜ਼ਰ ਆ ਰਹੀ ਹੈ ਵਿੱਚ ਮਾਤਾ ਵੈਸ਼ਨੋ ਦੇਵੀ। ਬਹੁਤ ਖੂਬਸੂਰਤ ਬਰਸਾਤ ਹੋ ਰਹੀ ਹੈ ਐਨ ਪੂਰੀ ਦੜਾ ਦੜ ਦੜਾ ਦੜ। ਤੇ ਆਪਾਂ ਖਲੋਤੇ ਹਾਂ ਕਟਰਾ, ਦੇਖੋ ਤੇ ਵਿਊ ਬੜਾ ਸੋਹਣਾ ਆ, ਠੰਡਾ ਮੌਸਮ ਹੋਇਆ ਪਿਆ। ਤੇ ਆਪਾਂ ਕਮਰਾ ਕਰ ਲਿਆ ਲੋਕ ਪਿੱਛੇ ਤੇ ਹੁਣ ਆਪਾਂ ਚੱਲੇ ਆ ਗੌਰਵ ਹੋਰਾਂ ਕੋਲ ਕਿਉਂਕਿ ਉਹਨਾਂ ਨੇ ਪਰੌਂਠੇ ਵਗੈਰਾ ਆਰਡਰ ਕੀਤੇ ਹੋਏ ਨੇ। ਚਲੋ ਚੱਲਦੇ ਆ ਤੇ ਨਾਲੇ ਤੁਹਾਨੂੰ ਦਿਖਾਉਂਦੇ ਆ ਬਾਹਰ ਦਾ ਵਿਊ। ਤੇ ਬਰਸਾਤ ਪੈ ਕੇ ਹਟੀ ਏ, ਬਹੁਤ ਸੋਹਣਾ ਵਿਊ ਆ। ਆਪਾਂ ਚੱਲਦੇ ਆ ਗੌਰਵ ਹੋਰਾਂ ਨਾਲ। ਬਾਕੀ ਇੱਧਰ ਆਪਣਾ ਰੇਲਵੇ ਸਟੇਸ਼ਨ ਪੈ ਜਾਂਦਾ ਤੇ ਆਪਾਂ ਕੋਸ਼ਿਸ਼ ਕਰਦੇ ਆ ਉਹਨਾਂ ਕੋਲ ਜਾਣ ਦੀ। ਆਟੋ ਵਗੈਰਾ, ਗੱਡੀਆਂ ਵਗੈਰਾ ਲੱਗੀਆਂ ਨੇ ਇੱਧਰ ਪੂਰੀਆਂ। ਜਿਹੜਾ ਜਿੱਦਾਂ ਕਿ ਆਪਾਂ ਕੱਲ੍ਹ ਸ਼ਾਮੀ ਜਿੱਥੇ ਅਹ, ਰੋਟੀ ਖਾਧੀ ਸੀ ਅਹ, ਸਵਾਦ ਵੈਸ਼ਨੋ ਢਾਬੇ ਤੇ, ਤੇ ਆਪਾਂ ਉੱਥੇ ਹੀ ਆ ਗਏ ਆ। ਵੇਖਦੇ ਆ ਕਿੱਧਰ ਵੜੇ ਆ। ਤੇ ਇੱਧਰ ਬਦਾਮ, ਅਖਰੋਟ, ਪ੍ਰਸਾਦਾਂ ਵਾਲੀਆਂ ਦੁਕਾਨਾਂ ਤੇ ਉਹ ਬੈਠੇ ਨੇ ਦੜਾ ਦੜ ਦੜਾ ਦੜ ਫੰਡਣ ਦੇ ਨੇ। ਗੁੱਡ ਮਾਰਨਿੰਗ ਭਾਜੀ, ਕੀ ਹਾਲ ਚਾਲ ਏ?
ਗੁੱਡ ਮਾਰਨਿੰਗ ਜੀ, ਗੁੱਡ ਮਾਰਨਿੰਗ।
ਕੀ ਹਾਲ ਆ, ਠੀਕ ਹੋ?
ਵਧੀਆ ਵਧੀਆ ਜੀ, ਵਧੀਆ।
ਲਓ ਜੀ, ਦੜਾ ਦੜ ਪਰੌਂਠੇ ਛਕ ਰਹੇ ਨੇ, ਬੜਾ ਧੂੰਆਂ ਕੀਤਾ ਹੈ। ਤਾਂ ਇੱਧਰ ਲੱਗੇ ਨੇ ਬਾਈ ਸਾਡੇ। ਆ ਪਤੀਲੇ 'ਚ ਕੀ ਧਰਿਆ? ਆ ਪਤੀਲੇ 'ਚ ਕੀ ਧਰਿਆ?
ਲੈ ਕੇ ਪਾਇਆ ਕੁਛ ਆਏ।
ਪਤੀਲੇ 'ਚ ਕੀ ਪਾਇਆ ਏ? ਚਾਵਲ ਉਹਨੇ ਆ ਨਾ। ਹਾਂਜੀ ਸਰ, ਪਰੌਂਠੇ ਠੰਡੇ ਕਰਾਤੇ ਤੁਸੀਂ, ਮੇਰੀ ਥਾਲੀ ਪਹਿਲੇ ਰੱਖ ਕੇ ਬੈਠੇ ਨੇ। ਤੇ ਆ ਜਾਓ ਬਾਈ, ਛਕਦੇ ਆ ਪਰੌਂਠੇ ਇਕੱਠੇ ਸਾਰੇ ਹੀ। ਕਮਰਾ ਦਾ ਲੋਕਾਂ ਆਇਆ ਸੀ, ਆਲੋ ਫੜੋ ਚਾਬੀ। ਲਓ ਜੀ, ਪਹਿਲਾਂ ਖਾ ਲਈਏ ਪਰੌਂਠੇ ਤੇ ਫਿਰ ਕਰਦੇ ਆ ਗੱਲਬਾਤ ਤੁਹਾਡੇ ਨਾਲ। ਚੱਲ ਜੀ, ਹੋ ਗਈ ਪੈਕਿੰਗ। ਬੈਗ ਆਪਾਂ ਇੱਥੇ ਰੱਖ ਕੇ ਇੱਦਾਂ ਹੀ ਚੱਲਦੇ ਆ ਬਾਜ਼ਾਰ। ਕੂਲਿੰਗ ਬੜੀ ਛੱਡੀ ਓ ਤੂੰ। ਮੈਂ ਦੇਖ ਲੈ ਏਸੀ ਚੋਂ ਧੂੰਆਂ ਕਢਾਇਆ ਪਿਆ ਇਸ ਬੰਦੇ ਨੇ। ਤੇ ਖਲਾਰਾ ਵੇਖੋ ਦਾ, ਦੋ ਕੱਚੇ ਬਲੈਨ ਬੈਗ, ਬਹੁਤ ਖਰਾਬ ਬੰਦਾ। ਤੇ ਦੂਜਾ ਕਿੱਥੇ ਗਿਆ? ਉਹ ਕਲਯੁਗੀ ਨਹਾ ਲਿਆ।
ਤੇ ਆ ਜਾ ਬਾਹਰ ਕਿ ਸ਼ਗਨ ਲਾਉਣ ਵਾਲੇ ਨੇ ਆਉਣਾ ਤੈਨੂੰ। ਉਹ ਜੀ ਆਪਾਂ ਚੱਲੇ ਆ ਤੇ ਕਟਰਾ ਦਾ ਬਾਜ਼ਾਰ ਤੁਹਾਨੂੰ ਦਿਖਾਉਣ, ਤੇ ਬਾਜ਼ਾਰ ਲੈ ਕੇ ਚੱਲਦੇ ਆ। ਆਪਾਂ ਆਟੋ ਦਾ ਇੰਤਜ਼ਾਰ ਕਰ ਰਹੇ ਆ ਤੇ ਆਟੋ ਦਾ ਕਿਰਾਇਆ ਵੀ ਠੀਕ ਆ, ਤਿੰਨ ਬੰਦਿਆਂ ਦਾ ਸੌ ਰੁਪਈਆ। ਤੇ ਆਪਾਂ ਤੁਹਾਨੂੰ ਅੱਜ ਮਾਰਕੀਟ ਘੁਮਾਉਂਦੇ ਹਾਂ ਅੰਦਰ ਦੀ ਤੇ ਮਾਰਕੀਟ ਦੇ ਅੰਦਰ ਦਿਖਾਉਂਦੇ ਹਾਂ। ਲੋ ਜੀ, ਆਪਾਂ ਤੁਹਾਨੂੰ ਲੱਗੇ ਹਾਂ ਮਾਰਕੀਟ ਘੁਮਾਉਣ ਤੇ ਮਾਰਕੀਟ ਦੇ ਅੰਦਰ ਅੰਦਰ ਤੁਹਾਨੂੰ ਦਿਖਾਉਂਦੇ ਹਾਂ ਕਿਹੜੀ ਕਿਹੜੀਆਂ ਚੀਜ਼ਾਂ ਮਿਲਦੀਆਂ ਨੇ, ਗਰਮ ਠੰਡੀਆਂ, ਤੇ ਠੰਡੀ ਠੰਡੀਆਂ ਚੀਜ਼ਾਂ ਨਾਲੇ ਖਾਵਾਂਗੇ, ਨਾਲੇ ਤੁਹਾਨੂੰ ਵਿਖਾਵਾਂਗੇ। ਬਾਕੀ ਗੌਰਵ ਲੱਗਾ ਉਧਰ ਟੈਂਪੂ ਕਰਾਉਣ। ਮੈਂ ਕੀ ਆਂਦਾ ਟੈਂਪੂ ਵਾਲਾ?
ਮੈਂ ਤਾਂ ਸ਼ਿਵ ਖੋੜੀ ਦਾ ਰਾਹ ਪੁੱਛਿਆ ਸੀ, ਕਹਿੰਦਾ ਇੱਕ ਫਾਈਵ ਹੈ ਸ਼ਿਵ ਖੋੜੀ।
ਕਿਹਦਾ? ਸ਼ਿਵ ਕੋੜੀ ਕਿਹੜਾ ਹੈਗਾ ਕੋਈ? ਬਾਕੀ ਤਾਂ ਪ੍ਰਸਾਦ ਦੀਆਂ ਦੁਕਾਨਾਂ ਨੇ, ਜਾਂਦੀ ਵਾਰ ਪ੍ਰਸਾਦ ਲੈ ਕੇ ਜਾਵਾਂਗੇ ਆਪਣੇ ਗੁਆਂਢੀਆਂ ਵਾਸਤੇ, ਕਿਉਂਕਿ ਗੁਆਂਢੀ ਜ਼ਿਆਦਾ ਨਾਰਾਜ਼ ਹੋ ਜਾਂਦੇ ਨੇ। ਬਾਕੀ ਦੇਖੋ ਜੀ, ਯਾਤਰਾ ਕਰਨ ਆ ਰਹੇ ਨੇ ਸ਼ਰਧਾਲੂ ਤੇ ਯਾਤਰਾ ਕਰਕੇ ਜਾ ਰਹੇ ਨੇ ਕਿ ਪਤਾ ਨਹੀਂ ਆ ਰਹੇ ਨੇ। ਤੇ ਬਾਕੀ ਮੈਨੂੰ ਤਾਂ ਲੱਗਦਾ ਯਾਤਰਾ ਯਾਤਰਾ ਕਰਕੇ ਆਏ ਹੋ ਕਿ ਜਾ ਰਹੇ ਹੋ ਅਭੀ? ਜਾ ਰਹੇ ਆ ਯਾਤਰਾ ਕਰਕੇ। ਬੋਲੋ ਜੈ ਮਾਤਾ ਦੀ। ਆਹ ਦੇਖੋ ਜੀ, ਭਾਈ ਗਿੰਦਰ ਵਾਸਤੇ ਖੋਲਤੀ ਟਾਕੀ ਤੇ ਲਗਜ਼ਰੀ ਗੱਡੀ ਆ। ਬੈਠੋ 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 ਬੈਠੋ, ਅੰਦਰ ਬੈਠੋ, ਚਲੋ। ਤੇ ਬਾਕੀ ਆਪਾਂ ਚੱਲਦੇ ਆਂ ਬਾਈ। ਇੱਕ ਗੱਲ ਇਹ, ਇੱਥੇ ਜਿਹੜੀਆਂ ਗੱਡੀਆਂ ਦਾ ਆਹ ਜੁਗਾੜ ਵੇਖ ਕੇ ਨਾ ਬੜਾ ਤੇ ਮਨ ਖੁਸ਼ ਹੁੰਦਾ। ਸਾਡੇ ਵਾਲੇ ਤੇ ਕੋਈ ਤੇ ਆਹ ਦੇਖੋ, ਬੜਾ ਪਿਆਰਾ ਮਤਲਬ ਕਿ ਸਿਸਟਮ ਆ, ਐ ਬਹਿ ਕੇ ਜਾਓ, ਨਾ ਡਿੱਗਣ ਦਾ ਡਰ ਨਾ ਕੋਈ ਡਰ। ਤੇ ਤਿੰਨ ਸਵਾਰੀਆਂ ਤੋਂ ਉੱਤੇ ਬਹਾਂਦੇ ਕੋਈ ਨਹੀਂ ਆ ਨਾ ਬਾਈ ਗੁਰੂ, ਤਿੰਨ ਸਵਾਰੀਆਂ ਤੋਂ ਉੱਤੇ ਨਹੀਂ ਬਹਾਂਦੇ ਆ। ਤੇ ਸਾਡੇ ਵਾਲ ਭਰਦੇ ਨੇ ਦਸ ਪੰਦਰਾਂ, ਜਿੰਨ ਤੱਕ ਛੱਤ ਦੇ ਉੱਤੇ ਨਾ ਚੜਾਣ ਉਨ ਤੱਕ ਟੈਂਪੂ ਤੋਰਦੇ ਹੀ ਕੋਈ ਨਹੀਂ। ਬਾਕੀ ਆ ਉਹਨੂੰ ਦਵਾਈ ਦਵਾਈ ਖਵਾਤੀ ਆ, ਗਿੰਦਰ ਨੂੰ ਕਰਤਾ ਕੈਂਪ ਪੂਰਾ ਨੂੰ, ਕਿਉਂਕਿ ਜ਼ਿਆਦਾ ਢਿੱਲਾ ਹੋਇਆ ਸੀ, ਉਲਟੀਆਂ ਦਾ ਉਲਟੀਆਂ ਲੱਗ ਗਈਆਂ ਸੀ ਭਰਾ ਮੇਰੇ ਨੂੰ ਕੱਲ। ਬਾਕੀ ਆ ਦੇਖੋ ਬਾਜ਼ਾਰ,
ਇੱਕ ਵਾਰੀ
ਨਜ਼ਾਰਾ ਪੂਰਾ ਫੁੱਲ ਆ ਰਿਹਾ ਜ਼ਿੰਦਗੀ ਦਾ, ਠੰਡੀ ਠੰਡੀ ਹਵਾ ਆ ਰਹੀ ਏ ਤੇ ਤੁਹਾਡੇ ਭਰਾ ਦੇ ਚਿਹਰੇ ਤੇ ਲਾਲੀ ਦੇਖੋ ਕਿਵੇਂ ਆਈ ਏ, ਰੌਣਕ ਮੇਲਾ।
ਹਾਂ,
ਬਾਕੀ ਬੜਾ ਭੈੜਾ ਘੱਟ ਮਾਰਿਆ ਨਾ ਇਹਨੇ, ਐ ਜਿਵੇਂ ਸੱਪ ਨਹੀਂ ਵੇਲਦਾ ਐ ਵੇਲਦਾ ਬਈ। ਤੇ ਇੱਥੇ ਤੁਸੀਂ ਵੇਖਿਆ ਹੋਵੇਗਾ ਮਤਲਬ ਕਿ ਕਦੇ ਵੀ ਕੋਈ ਆਟੋ ਵਗੈਰਾ ਨਹੀਂ ਬੋਲਦਾ, ਇੱਥੇ ਗੱਡੀ ਕਹਿੰਦੇ ਨੇ ਹਰ ਇੱਕ ਚੀਜ਼ ਨੂੰ।
ਗੱਡੀ ਨੂੰ ਘੁਮਾ ਦਿੰਦਾ ਹੈ ਬੰਦਾ ਜ਼ਿਆਦਾ है ना भाई। परली साइड क्या है, घूमने की जगह भी है कोई मॉल के पास?
हाँ जी,
मॉल के पास घूमने की जगह भी है कोई?
मॉल के पास नहीं, और जाना कहीं और है।
कहाँ?
नव देवी है, बाबा डांसर है, जित्तो घर बाबा जी है, चामुंडा माता का मंदिर है, चार
अच्छा,
ਮੋਟਰ ਮਾਤਾ ਦਾ ਮੰਦਰ।
पॉइंट
ਅੱਛਾ ਅੱਛਾ, ਤੇ ਇਹ ਮੋਲ ਦੇ ਅੰਦਰ ਆਏ ਆਪਾਂ, ਇਹ ਮੋਲ ਵਗੈਰਾ ਹੈ ਹੈ ਭਾਈ?
ये मॉल।
ਚਲੋ ਭਾਈ ਮੋਲ ਤੋਂ ਉਤਰੋ।
कितने पैसे भाई यहाँ के?
उधर घूम के आए हो ना बाबा डांसर में, बहुत अच्छी
वैसे वहाँ के
अ, कौन सी जगह भाई?
बाबा डांसर, बाबा डांसर,
भुवनेश्वर। और कौन कौन सी ज- जगह है इस- यहाँ घूमने के लिए?
बाबा डांसर है, नौ देवी है, जीतो घर बाबा जी हैं, चामुंडा माता का मंदिर है।
हम्म, कितने किलोमीटर पड़ जाती है वैसे यहाँ से?
ये पड़ जाता है पंद्रह किलोमीटर एक साइड।
पंद्रह किलोमीटर। अच्छी जगह है, काफ़ी है।
कितने पैसे लोगे घुमाने के?
देखो भैया, टाइम आपने लगाना।
थोड़ा थोड़ा टाइम लगा लेंगे। कितने पैसे लेंगे?
हमारी ट्रेन भी है ना।
कितने बजे?
चार बजे।
बाकी हम आ चुके हैं मॉल के अंदर, तो फिलहाल तो हम पहले मॉल घुमाते हैं आपको, फिर भाई के साथ डिस्कस करेंगे।
डिस्कस अभी कर लेंगे, बताओ।
ਤੇ ਬਾਈ ਆਪਾਂ ਚੱਲੇ ਆ ਮੋਲ ਦੇ ਅੰਦਰ ਤੇ ਤੁਹਾਨੂੰ ਕਟਰਾ ਦਾ ਮੋਲ ਵਿਖਾਉਂਦੇ ਆ, ਕਿਉਂਕਿ ਬਾਜ਼ਾਰ ਵਗੈਰਾ ਆਪਾਂ ਘੁੰਮ ਚੁੱਕੇ ਆ ਪਹਿਲਾਂ ਵੀ ਤੇ ਅੱਜ ਆਪਾਂ ਮੋਲ ਦੇ ਅੰਦਰ ਲੈ ਕੇ ਜਾ ਰਹੇ ਆ। ਤੇ ਇਹ ਮਾਰਕੀਟ ਵਗੈਰਾ ਪਿੱਛੇ ਦੇਖੋ ਜੀ, ਆਹ ਮਾਰਕੀਟ ਵਗੈਰਾ ਪਿੱਛੇ ਕੱਟ ਦੇ ਦੇ ਯਾਰ ਪਤਾ ਵੀਡੀਓ ਵੀਡੀਓ। ਇੱਧਰ ਮੂਵੀ ਲੱਗੀ ਆ, ਪੰਜਾਬੀ ਮੂਵੀ ਲੱਗੀ ਆ ਜੰਮੂ ਦੇ ਅੰਦਰ, ਆ ਦੇਖੋ ਜੀ। ਤੇ ਇੱਧਰ ਦੇਖੋ ਜੀ, ਬਹੁਤ ਬਹੁਤ ਪਿਆਰੀਆਂ ਸੀਨਰੀਆਂ ਨੇ ਮਾਰਕੀਟ ਦੇ ਅੰਦਰ, ਤਾਂ ਤੁਹਾਨੂੰ ਦਿਖਾ ਦੇਣੇ ਆ। ਦੇਖੋ ਜੀ, ਇਹ ਭਗਵਾਨ ਜੀ ਦੀ ਮੂਰਤੀਆਂ ਕਹਿ ਦਈਏ ਜਿਹਨੂੰ ਆਪਾਂ। ਤੇ ਆਹ ਦੇਖੋ ਜੀ, ਇੱਥੇ ਸਾਰਾ ਸਮਾਨ ਮਿਲ ਜਾਂਦਾ ਤੇ ਬਹੁਤ ਬਹੁਤ ਪਿਆਰੀਆਂ ਦੁਕਾਨਾਂ ਨੇ ਅੰਦਰ, ਆਹ ਦੇਖੋ। ਤੇ ਇੱਧਰ ਫਾਸਟ ਫੂਡ ਦਾ, ਸਾਊਥ ਇੰਡੀਆ ਦਾ ਫਾਸਟ ਫੂਡ ਵਗੈਰਾ ਮਿਲਦਾ ਇੱਥੇ, ਤੇ ਫਾਸਟ ਫੂਡ ਵਗੈਰਾ ਖਾ ਸਕਦੇ ਤੁਸੀਂ। ਬਾਕੀ ਗੋਰਾ ਭਰਾ ਚਲਾ ਗਿਆ ਅੱਗੇ। ਇਹ ਸਬਵੇ ਵੇ ਤੇ ਮੈਨੂੰ ਲੱਗਦਾ ਭੁੱਖ ਮਿੱਟੀ ਕੋਈ ਨਹੀਂ ਗੌਰਵ ਮੇਰੇ ਵੀਰ ਦੀ, ਕਿਉਂਕਿ ਦਰਵਾਜ਼ਾ ਖੋਲ੍ਹਣ ਦੀ ਕੋਸ਼ਿਸ਼ ਕਰ ਰਿਹਾ। ਤੇ ਆਪਾਂ ਅੱਗੇ ਚੱਲਦੇ ਹਾਂ। ਅੱਗੇ ਆ ਗਏ ਨੇ, ਆਹ ਦੇਖੋ ਸੂਟ, ਜਿਹਨੂੰ ਕਹਿ ਦਈਏ ਕਸ਼ਮੀਰੀ ਸੂਟ ਆਪਾਂ ਜਾਂ ਕਸ਼ਮੀਰੀ ਟੋਪ ਕਹਿ ਦਈਦਾ ਆਪਾਂ ਇਹਨਾਂ ਨੂੰ। ਤੇ ਆਹ ਦੇਖੋ ਲੱਗੇ ਨੇ ਦੁਕਾਨ ਦੇ ਅੰਦਰ, ਤੇ ਇਹ ਜੁੱਤੀਆਂ, ਪੰਜਾਬੀ ਜੁੱਤੀਆਂ ਵਗੈਰਾ ਲੱਗੀਆਂ ਅੰਦਰ, ਤੇ ਸਾਰਾ ਸਮਾਨ ਮਿਲ ਜੂਗਾ ਤੁਹਾਨੂੰ ਇੱਧਰ। ਤੇ ਇੱਧਰਲੇ ਪਾਸੇ ਆ ਗਏ ਆ ਆਈਸਕ੍ਰੀਮ ਆ, ਆਈਸਕ੍ਰੀਮ ਵਗੈਰਾ ਲੱਗੀ ਆ ਸਾਰਾ ਕੁਝ, ਤੇ ਮਾਹੌਲ ਬੜਾ ਪਿਆਰਾ ਹੈ। ਇੱਧਰ ਵੀ ਆ ਲੇਡੀਜ਼ ਵਗੈਰਾ ਦੇ ਟੋਪ ਵਗੈਰਾ ਲੱਗੇ ਨੇ, ਦੇਖੋ ਜੀ। ਤੇ ਜਿੱਦਾਂ ਕਿ ਆਪਾਂ ਇਹ ਡੋਮੀਨੋਜ਼ ਹੋ ਗਿਆ, ਤੇ ਇਹ ਛੋਟਾ ਜਿਹਾ ਮੋਲ ਹੈ, ਬਾਕੀ ਉੱਤੇ ਦੇਖਦੇ ਆ ਹੈ ਦੁਕਾਨਾਂ ਕਿ ਨਹੀਂ ਹੈ ਭਰਾ। ਤੇ ਇੱਧਰ ਡੋਮੀਨੋਜ਼ ਵਗੈਰਾ ਵੀ ਮਿਲ ਜਾਏਗਾ। ਬਾਈ ਇੱਕ ਗੱਲ ਇਹ, ਇੱਥੇ ਚੂਨਾ ਬਹੁਤ ਲਾਉਂਦੇ ਨੇ ਲੋਕ ਨਾ ਬਾਈ, ਹੋਰ ਚੂਨਾ ਪੂਰਾ ਟਿਕਾ ਕੇ ਲਾਉਂਦੇ ਲੋਕੀ। ਤੇ ਸੌ ਰੁਪਇਆ ਕਿਰਾਇਆ ਵੀ ਸਾਡੇ ਕੋਲ ਲੈ ਗਿਆ ਤੇ ਕਹਿੰਦਾ ਬੜਾ ਤਗੜਾ ਮੋਲ ਹੈ, ਤੇ ਸਾਨੂੰ ਵੀ ਪਤਾ ਸੀ ਪੰਜ ਦੁਕਾਨਾਂ ਨੇ ਅੰਦਰ ਇਹਦੇ, ਚਾਰ ਦੁਕਾਨਾਂ ਨੇ।
चार दुकाना नहीं अंदर।
ਆਹ ਦੇਖੋ ਰੈਸਟੋਰੈਂਟ ਖਾਲੀ ਪਿਆ ਇੱਧਰ। ਬਾਕੀ ਮੇਰੇ ਚੂਨੇ ਵਾਲੇ ਬੰਦੇ ਕੋਲ ਬਚ ਗਏ ਭਰਾ, ਚੂਨਾ ਬੜਾ ਖਤਰਨਾਕ ਲਾਉਂਦੇ ਬੰਦੇ ਨੂੰ। ਉਹ ਵੇ ਧੂੰਆਂ ਮਾਰਦਾ ਜਾਂਦਾ ਨਾ। ਇਹ ਬਾਕੀ ਆ ਟੋਕਰੀਆਂ ਵਗੈਰਾ ਦੇਖੋ ਜੀ, ਤੇ ਸ਼ੋਲ ਵਗੈਰਾ ਲੱਗੇ ਨੇ, ਤੇ ਸਾਹਮਣੇ ਆ ਪਹਾੜੀ। ਤੇ ਆਪਾਂ ਚੱਲੇ ਮਾਰਕੀਟ ਆ ਗਈ, ਸਾਹਮਣੇ ਆ ਗਈ ਆ, ਥੋੜਾ ਜਿਹਾ ਤੁਰ ਕੇ ਜਾਣਾ ਪੈਣਾ ਪੰਜ ਸੌ ਕੁ ਮੀਟਰ। ਤੇ ਇੱਧਰ ਸਾਡਾ ਹੋਟਲ ਸੀ ਬਸ ਰੇਲਵੇ ਵਾਲਾ ਸਟੇਸ਼ਨ ਵਾਲਾ।
ਚਲੋ, ਜਿੱਥੇ ਆਪਾਂ ਇੰਨਾ ਤੁਰੇ ਆ ਬਾਜ਼ਾਰ ਦੇ ਅੰਦਰ ਤੇ ਮਾਰਕੀਟ ਦੀਆਂ ਤੁਹਾਨੂੰ ਚੀਜ਼ਾਂ ਚੀਜ਼ਾਂ ਦਿਖਾਉਂਦੇ ਆ। ਬਾਕੀ ਬਹੁਤ ਹੀ ਪਿਆਰਾ ਬਾਜ਼ਾਰ ਆ। ਆਹ ਦੇਖੋ ਜੀ, ਲੋ ਜੀ, ਦੇਖੋ ਲੋਕੀ ਕਿੱਦਾਂ ਭੀੜ ਲੱਗੀ ਲੋਕਾਂ ਦੀ, ਪੂਰੀ ਦਬਾ ਗਿਆ। ਦੇਖੋ, ਆਹ ਦੇਖੋ ਜੀ ਮਾਰਕੀਟ ਤੇ ਬੈਗ ਵਗੈਰਾ ਲੱਗੇ ਨੇ, ਬੜੇ ਬੜੇ ਪਿਆਰੇ ਬੈਗ ਨੇ। ਤੇ ਆਹ ਦੇਖੋ, ਛੋਟੇ ਛੋਟੇ ਗੋਲ ਗੋਲ ਬੈਗ ਮਿਲ ਜਾਣਗੇ ਤੁਹਾਨੂੰ। ਤੇ ਬਾਕੀ ਇੱਥੇ ਦੇਸੀ ਚੀਜ਼ਾਂ ਵੀ ਵਾਧੂ ਲੱਭ ਜਾਣਗੀਆਂ। ਇੱਕ ਤੇ ਹੋਰਨ ਮਾਰ ਮਾਰ ਕੇ ਨਾ ਟੈਕਸੀ ਵਾਲੇ ਬੜਾ ਪਰੇਸ਼ਾਨ ਕਰਦੇ ਨੇ। ਜੈ ਮਾਤਾ ਦੀ, ਜੈ ਮਾਤਾ ਦੀ। ਆਹ ਦੇਖੋ ਜੀ, ਇਹ ਸਾਰਾ ਮਾਤਾ ਵੈਸ਼ਨੋ ਦੇਵੀ ਕਟਰਾ ਤੇ ਇਹ ਸਾਰਾ ਬਾਜ਼ਾਰ ਆ ਕਟਰਾ ਦਾ। ਤੇ ਬਾਕੀ ਆਹ ਦੇਖੋ ਜੀ, ਜ਼ਿਆਦਾ ਗਰਮ ਕੱਪੜੇ ਆ ਇੱਥੇ ਤੇ ਗਰਮ ਕੱਪੜੇ ਵਗੈਰਾ ਜ਼ਿਆਦਾ ਮਿਲਦੇ ਨੇ। ਦੇਖੋ ਹੋਟਲ ਵਗੈਰਾ ਨੇ ਖਾਣ ਵਾਸਤੇ। ਤੁਰਿਆ ਤੁਰਿਆ ਉੱਤੇ। ਬਾਕੀ ਤੁਹਾਨੂੰ ਸੇਬ ਦਿਖਾਉਂਦੇ ਆ, ਸੇਬ। ਤੇ ਆਹ ਦੇਖੋ ਜੀ, ਸੇਬ ਲੱਗੇ, ਸੇਬ। ਵਾਹ ਜੀ ਵਾਹ, ਸੇਬ ਦੀ ਰੇਹੜੀ ਵੇਖੋ। ਕਿੰਨੇ ਆ ਬਾਈ, ਕਿੰਨੇ ਆ?
सौ रुपया किलो है सर, सौ।
ਓਨਲੀ ਸੌ ਰੁਪਇਆ ਕਿਲੋ। ਤੇ ਸਾਡੇ ਵਾਲੇ ਕਿੰਨੇ ਦੇ ਨੇ?
दो सौ ढाई सौ
ਦੋ ਸੌ ਢਾਈ ਸੌ ਰੁਪਏ ਕਿਲੋ ਹੋਣੇ ਆ ਹਨਾ। ਲਓ ਜੀ, ਆਪਾਂ ਆ ਗਏ ਨਇਆ ਬਾਜ਼ਾਰ। ਤੇ ਨਏ ਬਾਜ਼ਾਰ ਦੇ ਅੰਦਰ ਬਾਈ ਆਪਾਂ ਪਹਿਲਾਂ ਵੀ ਘੁੰਮਿਆ ਪਰ ਵੀਡੀਓ ਨਹੀਂ ਬਣਾਈ, ਤੇ ਇਸ ਵਾਰ ਆਪਾਂ ਵੀਡੀਓ ਲੈ ਕੇ ਆ ਗਏ ਆ ਤੁਹਾਡੇ ਵਾਸਤੇ ਵਧੀਆ ਜੀ। ਤੇ ਨਵੇਂ ਬਾਜ਼ਾਰ ਦੇ ਅੰਦਰ ਕੀ ਆ ਕਿ ਬਹੁਤ ਸਸਤੀਆਂ ਚੀਜ਼ਾਂ ਨੇ ਅੰਦਰ, ਕਿਉਂਕਿ ਇੱਥੋਂ ਪਿਛਲੀ ਵਾਰ ਆਪਾਂ ਸ਼ਾਲ ਵਗੈਰਾ ਲੈ ਗਏ ਸੀ ਗਰਮ। ਤੇ ਆਹ ਦੇਖੋ ਜੀ, ਇਹ ਸਾਰਾ ਮਿੰਨੀ ਬਾਜ਼ਾਰ ਕਹਿ ਦਈਏ ਜਿਹਨੂੰ। ਤੇ ਇੱਥੇ ਡਿਸਕਾਊਂਟ ਵਗੈਰਾ ਵੀ ਲੱਗਾ ਵੀਹ ਪਰਸੈਂਟ, ਪੰਜਾਹ ਪਰਸੈਂਟ। ਆਹ ਦੇਖੋ, ਮਾਰਕੀਟ ਬੜੀ ਪਿਆਰੀ ਆ, ਸਾਰਾ ਹੀ ਕੱਪੜਾ ਗਰਮ ਆ ਇੱਥੇ। ਆਪਾਂ ਚੱਲਦੇ ਆ ਇਸ ਪਾਸੇ, ਤੇ ਇਸ ਪਾਸੇ ਵੀ ਆਪਣੀ ਜਾਣਕਾਰ ਦੀ ਬਾਈ ਦੀ ਦੁਕਾਨ ਆ। ਤੇ ਆ ਜਾਓ ਬਾਈ, ਇਹ ਮਾਤਾ ਵੈਸ਼ਨੋ ਦੇਵੀ ਕਟਰਾ ਦਾ ਬਾਜ਼ਾਰ ਹੈ। ਤੇ ਆਹ ਦੇਖੋ ਜੀ, ਟੋਪ ਵਗੈਰਾ, ਸੂਟ ਵਗੈਰਾ, ਗਰਮ ਸੂਟ ਨੇ ਆ, ਸਰਦੀਆਂ ਦਾ ਮਾਲ ਆ ਸਾਰਾ ਹੀ। ਤੇ ਤੁਸੀਂ ਦੇਖ ਸਕਦੇ ਹੋ ਅੰਦਰ, ਆਹ ਦੇਖੋ ਜੀ। ਤੇ ਆਹ ਸ਼ੋਲ ਵਗੈਰਾ, ਕੰਬਲ ਵਗੈਰਾ ਸਸਤੇ ਨੇ ਸਾਰਾ ਕੁਝ ਇੱਥੇ। ਬਾਕੀ ਆਹ ਦੇਖੋ ਜੀ ਡਿਜ਼ਾਈਨ, ਸੋਹਣੇ ਸੋਹਣੇ ਡਿਜ਼ਾਈਨ ਆ, ਬਹੁਤ ਪਿਆਰੇ ਡਿਜ਼ਾਈਨ ਆ ਦੇਖੋ ਜੀ। ਤੇ ਇਹ ਸਾਰਾ ਹੀ ਕੱਪੜਾ। ਬਾਕੀ ਆਪਾਂ ਗੱਲ ਕਰ ਲੈਂਦੇ ਆ ਬਾਈ ਨਾਲ। ਬਾਈ ਆ ਸਤਿ ਸ਼੍ਰੀ ਅਕਾਲ ਵੀਰੇ, ਆ ਕੱਪੜਾ ਕਿਹੜਾ ਇਹਦੇ ਚ
ਇਹ ਭਾਈ ਉਹਨੂੰ ਆਂਦਾ, ਉਹਨੂੰ ਪਤਾ ਸਾਦਾ ਸਾਦਾ ਡਰਾਈ ਫਰੂਟ ਦਾ।
ਅੰਦਰ ਥੋੜਾ? ਅੱਛਾ, ਇਹ ਡਰਾਈ ਸੂਟ ਦਾ ਹੈ। ਤੇ ਇਹਦੇ ਅੰਦਰ ਕੱਪੜਾ ਕਿਹੜਾ ਵੈਸੇ?
ਕਾਟਨ ਆ ਨਾ ਬਾਈ, ਬਹੁਤ ਬਹੁਤ ਪਿਆਰੇ ਡਿਜ਼ਾਈਨ ਆ ਦੇਖੋ ਜੀ। ਤੇ ਆਪਾਂ ਚਲੋ ਅੰਦਰੋਂ ਥੋੜੀ ਦੁਕਾਨ ਦਿਖਾ ਦਿੰਦੇ ਹਾਂ ਬਾਈ ਦੀ ਇੱਕ ਵਾਰੀ। ਆਹ ਦੇਖੋ ਜੀ, ਹਾਂਜੀ ਹਾਂਜੀ, ਇੱਕ ਮਿੰਟ ਇੱਕ ਮਿੰਟ। ਤੇ ਆਹ ਦੇਖੋ ਬਾਈ ਦੀ ਦੁਕਾਨ, ਤੇ ਅੰਦਰ ਸਾਰੇ ਮਤਲਬ ਕਿ ਡਿਜ਼ਾਈਨ ਵਗੈਰਾ ਮਿਲ ਜਾਏਗਾ ਤੁਹਾਨੂੰ, ਤੇ ਕੋਟਨ ਦੇ ਅੰਦਰ ਵੀ ਮਿਲ ਜਾਏ ਤੇ ਗਰਮ ਦੇ ਅੰਦਰ ਵੀ ਮਿਲ ਜਾਏਗਾ। ਤਾਂ ਇੱਧਰ ਨੇ ਅਹ, ਕੰਬਲ ਵਗੈਰਾ ਜਿਹੜੇ ਆਪਾਂ ਲੈਨੇ ਆ ਗਰਮ ਤੇ ਸਸਤਾ, ਰੇਟ ਵੀ ਬਿਲਕੁਲ ਜੈਨੂਅਨ ਰੇਟ ਨੇ। ਆ ਦੇਖੋ ਜੀ, ਚਾਦਰਾਂ ਹੋ ਗਈਆਂ, ਮੈਟ ਵਗੈਰਾ ਹੋ ਗਏ, ਤੇ ਆਹ ਤੁਹਾਡੇ ਹੋ ਗਏ ਸ਼ੋਲ, ਜਿਹੜਾ ਤੁਸੀਂ ਡੇਢ ਡੇਢ ਦੋ ਦੋ ਸੌ ਰੁਪਏ ਸ਼ੋਲ ਲੈਂਦੇ ਆ ਗਰਮ, ਤੇ ਇੱਥੇ ਸਿਰਫ ਸੌ ਸੌ ਰੁਪਏ ਦੇ ਨੇ। ਤੇ ਬਾਕੀ ਬਾਈ ਦੀ ਇਹ ਵੀ ਦੁਕਾਨ ਇੱਕ, ਅਖਰੋਟ ਵਗੈਰਾ, ਬਦਾਮ ਵਗੈਰਾ, ਤੇ ਇੱਧਰ ਵਾਲੇ ਬੰਨੇ ਵੀ ਲੱਗੇ ਨੇ। ਦੇਖੋ ਜੀ ਸਾਰਾ ਸਮਾਨ, ਡਬਲ ਦੁਕਾਨ ਖੋਲੀ ਬਾਈ ਨੇ, ਮਤਲਬ ਕਿ ਹਰ ਇੱਕ ਸਮਾਨ ਮਿਲ ਜਾਂਦਾ ਇਹਨਾਂ ਦੀ ਦੁਕਾਨ ਤੋਂ। ਆਹ ਦੇਖੋ, ਠੀਕ ਹੈ ਬਾਈ, thank ਹੈ ਬਾਈ। ਇੱਥੇ ਜ਼ਿਆਦਾਤਰ ਨਾ ਜਿਵੇਂ ਅਖਰੋਟਾਂ ਦੀ ਮਿਲ ਨਹੀਂ ਲੱਗੀ ਹੁੰਦੀ ਪੂਰੀ ਐਨ, ਅਖਰੋਟ ਹੀ ਅਖਰੋਟ, ਬਦਾਮ ਹੀ ਬਦਾਮ, ਪਤਾ ਨਹੀਂ ਕਿੰਨਾ ਕੁ ਬਦਾਮ ਹੋਏਗਾ, ਕਿੰਨਾ ਅਖਰੋਟ ਹੋਏਗਾ। ਤੇ ਬਾਕੀ ਮੇਰਾ ਗੌਰਵ ਭਰਾ ਕਰ ਲਿਆ ਸ਼ੋਪਿੰਗ ਬਦਾਮਾਂ ਦੀ ਤੇ ਅਖਰੋਟਾਂ ਦੀ। ਲੈ ਜੀ ਬਾਈ, ਇਹ ਚੈੱਕ ਕਰਕੇ ਵੇਖ ਰਹੇ ਨੇ ਅਖਰੋਟ ਕਿਵੇਂ ਦਾ। ਕੀ ਹਿਸਾਬ ਦਾ ਬਾਈ ਅਖਰੋਟਾਂ ਦਾ?
ਵਧੀਆ ਅਖਰੋਟ ਨੇ।
ਵਧੀਆ ਨੇ। ਕੀ ਕਹਿੰਦੇ, ਰੇਟ ਨਹੀਂ ਬਣਿਆ ਕਿ ਫਿਰ ਲੈ- ਲੈਣੇ ਕਿਤੋਂ
ਨਹੀਂ ਬਣ ਗਿਆ। ਲੈਣੇ ਦੇਖੋ।
ਲੈ ਰਹੇ ਨੇ ਬਾਈ? ਚਲੋ ਫਿਰ ਆਪਾਂ ਅੱਗੇ ਦੇਖਦੇ ਹਾਂ ਮਾਰਕੀਟ 'ਚ ਕੁਝ ਹੋਰ ਮਿਲਦਾ। ਤੇ ਬਾਕੀ ਆ ਪਰਸ ਵਗੈਰਾ ਲੱਗੇ ਨਿੱਕੇ ਨਿੱਕੇ, ਦੇਖੋ ਜੀ ਲੇਡੀਜ਼। ਤੇ ਚਲਦੇ ਹਾਂ ਆਪਾਂ ਅੱਗੇ, ਆ ਜਾਓ। ਅੱਛਾ, ਇਹ ਕੰਧੇ 'ਤੇ ਪਾ ਸਕਦੇ ਆ, ਸੂਟਾਂ ਦੇ ਉੱਤੇ ਚੱਲ ਜਾਣਗੇ ਕਿ ਨਹੀਂ?
ਹਾਂ, ਜੇ ਠੰਡ ਜ਼ਿਆਦਾ ਹੋਵੇ ਤਾਂ ਇਦਾਂ ਕਰ ਲਓ।
ਇਹ ਸੂਟਾਂ ਉੱਤੇ ਪਾ ਸਕਦੇ ਆ, ਜੀਨਸਾਂ ਉੱਤੇ ਵੀ ਪਾ ਸਕਦੇ ਆ?
ਹਾਂ ਜੀ, ਸਭ ਸਭ ਸੂਟ, ਜੀਨ, ਸਾੜੀ।
ਅੱਛਾ, ਇਹ ਲੇਡੀਜ਼ ਵਗੈਰਾ ਵਾਸਤੇ ਹੈ।
ਹਾਂਜੀ।
ਤੇ ਇਹਦਾ ਰੇਟ ਸਹੀ ਸਹੀ ਰੇਟ ਦੱਸੋ ਇਸ ਚੀਜ਼ ਦਾ।
ਹਜ਼ਾਰ ਪੰਜਾਹ ਰੁਪਈਏ ਰੇਟ ਹੈਗਾ, ਅੱਠ ਸੌ ਪੰਜਾਹ ਰੁਪਈਏ ਦਾ ਦਿਆਂਗੇ। ਮਾਰਕੀਟ ਰੇਟ ਨਹੀਂ, ਮਾਰਕੀਟ ਵਾਲਾ ਰੇਟ ਨਹੀਂ।
ਨਹੀਂ ਨਹੀਂ ਹੈ ਹੁਣੇ ਤੁਸੀਂ ਉਹਨੂੰ ਉਹ- ਉਹਦਾ ਕਿੰਨਾ ਰੇਟ ਬੋਲਿਆ ਸੀ?
ਮਾਰਕੀਟ ਸਾਢੇ ਬਾਰਾਂ ਸੌ ਬੋਲਦੇ ਸਰ।
ਨਹੀਂ ਨਹੀਂ, ਕਿੰਨਾ ਰੇਟ ਬੋਲਿਆ ਸੀ ਗੌਰਵ ਤੁਸੀਂ?
ਸਾਢੇ ਅੱਠ ਸੌ, ਸਾਢੇ ਅੱਠ।
ਨਹੀਂ, ਰੇਟ ਤਾਂ ਫਿਰ ਘੱਟ ਕਰੋ, ਸਾਢੇ ਅੱਠ ਸੌ ਤੁਸੀਂ ਕਹਿੰਦੇ ਵੀ, ਬਾਕੀ ਦੱਸੋ ਨਾ ਜੇ ਕਿਸੇ ਨੇ ਲੈਣਾ ਵੀ ਹੋਵੇ ਤੇ।
ਇਹਨੂੰ ਡਿਸਕਾਊਂਟ ਦੇ ਬਾਅਦ ਦਾ ਰੇਟ ਦੇਵਾਂਗੇ, ਡਿਸਕਾਊਂਟ ਦੇ ਬਾਅਦ ਡਿਸਕਾਊਂਟ ਦੇ ਬਾਅਦ ਦਾ ਰੇਟ ਦਾ ਮਾਨ ਕਰਾਂਗੇ ਤੁਹਾਡਾ, ਪੰਜਾਹ ਰੁਪਈਏ ਕੱਟ ਦੇ।
ਹੈਂ, ਮਾਨ ਸਨਮਾਨ ਕਰੋ ਨਾ ਫਿਰ ਸਾਡਾ, ਅਸੀਂ ਲੈ ਲੈਣੇ ਆ। ਬਾਕੀ ਕਲਰ ਸਾਨੂੰ ਉਹ ਦਿਖਾ ਦਿਓ ਉੱਤੇ ਜਿਹੜੇ ਕਲਰ ਹੋਰ ਵੀ ਪਏ ਨੇ।
ਹਾਂਜੀ।
ਤੇ ਬਾਕੀ ਇਹ ਬਹੁਤ ਪਿਆਰੀ ਚੀਜ਼ ਆ ਲੇਡੀਜ਼ ਵਾਸਤੇ, ਤੇ ਗਰਮ ਵੀ ਹੈ ਤੇ ਲੱਗਦੇ ਵੀ ਸੋਹਣੇ ਆ ਪਾਏ। ਸ਼ਾਲ ਲੈ ਲਓ, ਜ਼ਿਆਦਾ ਡਿਜ਼ਾਈਨ ਬਣਾ ਲਓ ਇੱਕ ਸਾਈਡ ਦਾ। ਆ ਜਾਓ, ਆਪਾਂ ਲੈਨੇ ਆ, ਆਪਾਂ ਵੀ ਖਰੀਦ ਲੈਨੇ ਆ, ਤੇ ਆਪਾਂ ਵੀ ਆਪਣੀ ਵਾਈਫ ਵਾਸਤੇ ਲੈ ਕੇ ਜਾਣਾ ਇੱਕ ਦਾ ਗਿਫਟ, ਤੇ ਲੈ ਜਾਣੇ ਅੱਜ।